ਕੱਲ ਆਮ ਆਦਮੀ ਪਾਰਟੀ ਨੇ ਮੋਗੇ ਦੇ ਵਿੱਚ ਯੁੱਧ ਨਸ਼ਿਆਂ ਦੇ ਵਿਰੁੱਧ ਵੱਡੀ ਇੱਕ ਰੈਲੀ ਕੀਤੀ ਹੈ, ਜਿਹਦੇ ਵਿੱਚ ਉਹੀ ਪੈਟਰਨ ਜਿਹੜਾ ਪੰਜਾਬ ਦੀਆਂ ਪੁਰਾਣੀਆਂ ਸਰਕਾਰਾਂ ਦਾ ਰਿਹਾ ਵੀ ਜਿੰਨਾ ਵੀ ਸਰਕਾਰੀ ਬੱਸਾਂ ਦਾ ਅਮਲਾ ਉਹਦੀ ਵਰਤੋਂ ਕਰ ਕੀਤੀ ਜਾਣੀ ਤੇ ਉਹਨਾਂ ਦੇ ਵਿੱਚ ਪਿੰਡਾਂ ਦੇ ਸਰਪੰਚਾਂ, ਪੰਚਾਂ ਤੇ ਮੋਹਤਬਰਾਂ ਨੂੰ ਧੱਕੇ ਦੇ ਨਾਲ ਵੱਡੀ ਗਿਣਤੀ ਲੋਕਾਂ ਨੂੰ ਠੂਸ ਕੇ ਉਸ ਰੈਲੀ ਦੇ ਵਿੱਚ ਲੈ ਕੇ ਆਣਾ। ਤੇ ਇੱਕ ਵੱਡੀ ਜਿਹੜੀ ਗੱਲ ਹੈ ਵੀ ਉਸੀ ਨ- ਰੈਲੀ ਦਾ ਜਿਹੜਾ ਮੁੱਖ ਮਕਸਦ ਹੈ ਵੀ ਯੁੱਧ ਨਸ਼ਿਆਂ ਦੇ ਵਿਰੁੱਧ, ਤੇ ਯੁੱਧ ਬਾਅਦ ਦੇ ਵਿੱਚ ਲੋਕ ਆਵਾਜ਼ ਟੀਵੀ ਦੇ ਪੱਤਰਕਾਰਾਂ ਨੇ ਨੰਗਾ ਕਰ ਦਿੱਤਾ, ਜਿੱਥੇ ਉਹਨਾਂ ਨੂੰ ਜਿਹੜੇ ਕਿਸਾਨ ਜਿਹੜੇ ਉਸ ਰੈਲੀ 'ਚ ਜਾਣਾ ਚਾਹੁੰਦੇ ਉਹਨਾਂ ਨੂੰ ਰੋਕਿਆ, ਪੱਤਰਕਾਰਾਂ ਨੂੰ ਕਵਰੇਜ ਕਰਨ ਤੋਂ ਰੋਕਿਆ ਤੇ ਬਾਅਦ ਦੇ ਵਿੱਚ ਰੈਲੀ ਤੋਂ ਮੁੜ ਰਹੀਆਂ ਬੱਸਾਂ ਜਿਹੜੀਆਂ ਠੇਕਿਆਂ ਦੇ ਬਾਹਰ ਖੜੀਆਂ ਹੋਈਆਂ। ਤੇ ਜਿਹੜੇ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਅਸਲੀਅਤ ਜਿਹੜੀ ਹੈ ਉਹ ਇਹ ਹੈ ਕਿ ਪਿਛਲੇ ਦਿਨਾਂ ਇੱਕ ਅੰਮ੍ਰਿਤਸਰ ਦੇ ਵਿੱਚ ਇੱਕ ਪੰਜਾਬ ਪੁਲਿਸ ਮੁਲਾਜ਼ਮ ਏਐਸਆਈ ਦੇ ਜਵਾਨ ਪੁੱਤ ਦੀ ਨਸ਼ੇ ਦੀ ਓਵਰਡੋਜ਼ ਦੇ ਨਾਲ ਮੌਤ ਹੋ ਗਈ ਤੇ ਪਿਛਲੇ ਕੱਲ ਇੱਕ ਤਰਨਤਾਰਨ ਦੇ ਵਿੱਚ ਨੌਜਵਾਨ ਦੀ ਨਸ਼ੇ ਦੇ ਓਵਰਡੋਜ਼ ਦੇ ਨਾਲ ਮੌਤ ਹੋ ਗਈ। ਇਹ ਹੈ ਯੁੱਧ ਨਸ਼ਿਆਂ ਦੇ ਵਿਰੁੱਧ। ਜ਼ਮੀਨੀ ਪੱਧਰ ਦੇ ਉੱਪਰ ਸਰਕਾਰ ਦਾ ਕੋਈ ਵੀ ਅਜਿਹਾ ਪ੍ਰੋਗਰਾਮ ਨਹੀਂ ਵੀ ਜਿਹਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਤੋਂ ਪਾਸੇ ਕੀਤਾ ਜਾਵੇ, ਉਹਨਾਂ ਨੂੰ ਮੁੱਖ ਧਾਰਾ ਦੇ ਵਿੱਚ ਲਿਆਉਣ ਦੇ ਲਈ ਕੋਈ ਪ੍ਰੋਗਰਾਮ ਕੀਤਾ ਜਾਵੇ। ਬਸ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਭਗਵੰਤ ਮਾਨ ਮੁੱਖ ਮੰਤਰੀ ਬਣਨ ਤੋਂ ਪਹਿਲਾਂ ਇਹ ਤਾਂ ਬਹੁਤ ਕੁਝ ਕਹਿੰਦਾ ਰਿਹਾ, ਜੇ ਉਹਦੇ ਬਹੁਤ ਵੀਡੀਓਜ਼ ਅੱਜਕੱਲ ਵਾਇਰਲ ਹੋ ਰਹੀਆਂ ਵੀ ਹਾਂ ਵੀ ਜਦੋਂ ਰੈਲੀਆਂ ਹੁੰਦੀਆਂ ਰਹੀਆਂ ਤੇ ਮੈਂ ਇੱਕ ਮੁਲਾਜ਼ਮ ਨੂੰ ਪੁੱਛਿਆ ਵੀ ਇਹ ਡੀਜੀ ਕਦੋਂ ਕਾਹਨੂੰ ਬਣਾ ਲੈਂਦੇ ਆ, ਵੱਡੀ ਵੱਡੀ ਜਿਹੜੀਆਂ ਸਰਕਾਰ ਦੀਆਂ ਰੈਲੀਆਂ ਡੀਜੀ ਕਾਹਨੂੰ ਬਣਾ ਲੈਂਦੇ ਆ? ਕਹਿੰਦੇ ਉਹ ਨਾ ਇਹ ਤਾਂ ਤਾਂ ਬਣਾਉਂਦੇ ਆ ਵੀ ਜਦੋਂ ਹੁਣ ਕੰਮ ਤਾਂ ਲੀਡਰਾਂ ਨੇ ਕਰਨੇ ਨਹੀਂ ਹੁੰਦੇ ਤੇ ਜਿਹੜੇ ਆ ਲੋਕ ਜੁੱਤੀ ਨਾ ਮਾਰ ਸਕਣ ਤੇ ਰੈਲੀ ਦੀ ਪਹਿਲੀ ਰਾਤ ਅਸੀਂ ਤਿਆਰੀ ਕਰਕੇ ਦੇਖਦੇ ਆ ਵੀ ਕਿੱਥੋਂ ਕੁ ਜੁੱਤੀ ਸੁੱਟੀ ਜਾਂਦੀ ਹੈ ਤਾਂ ਸਟੇਜ ਤੱਕ ਨਾ ਪੁੱਜੇ, ਇੰਨਾ ਕੁ ਵਕਫਾ ਬਣਾ ਲਈਦਾ ਸੌ ਡੇਢ ਸੌ ਮੀਟਰ ਦਾ ਵਿੱਚ। ਉਹ ਹੁਣ ਭਗਵੰਤ ਮਾਨ ਜੀ ਤੁਹਾਡੀ ਸਰਕਾਰ ਦੇ ਨੁਮਾਇੰਦੇ ਵੀ ਹੁਣ ਇਹੀ ਕਰ ਰਹੇ ਆ, ਤੁਸੀਂ ਖੁਦ ਇਹੀ ਕਰ ਰਹੇ ਆ, ਹੁਣ ਡਰ ਤੁਹਾਨੂੰ ਬਹੁਤ ਜ਼ਿਆਦਾ ਪੈ ਗਿਆ ਹੈ। ਹਾਲਾਂਕਿ ਆਮ ਆਦਮੀ ਪਾਰਟੀ ਦੇ ਇੱਕ ਪੁਰਾਣੇ ਲੀਡਰ ਜਰਨੈਲ ਸਿੰਘ ਉਹ ਅੱਜ ਸਾਡੇ ਵਿੱਚ ਨਹੀਂ ਹੈ, ਪਰ ਉਹਨਾਂ ਦਾ ਪ੍ਰਚਾਰ ਇੱਕ ਪ- ਬਤੌਰ ਪੱਤਰਕਾਰ ਉਹਨਾਂ ਨੇ ਇੱਕ ਲੀਡਰ ਦੇ ਵੱਲ ਨੂੰ ਜੁੱਤੀ ਜਿਹੜੀ ਉਛਾਲ ਕੇ ਬੜਾ ਚਰਚਾ ਦਾ ਬਣਿਆ ਸੀਗਾ। ਅੱਜ ਹਾਲਾਤ ਇਹ ਹੈ ਵੀ ਪੰਜਾਬ ਦੀ ਨੌਜਵਾਨੀ ਰੋਜ਼ ਇੱਕ ਇੱਕ ਕਰਕੇ ਜਿਹੜੀ ਆ ਨਸ਼ੇ ਦੀ ਓਵਰਡੋਜ਼ ਨਾਲ ਮਰ ਰਹੀ ਹੈ ਤੇ ਤੁਹਾਡੀ ਜਿਹੜੀ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਜਿਹੜੀ ਰੈਲੀ ਦੀ ਪੋਲ ਖੁੱਲ੍ਹਦੀ ਹੈ। ਤੁਸੀਂ ਜਿਸ ਗੱਲ ਦੇ ਲਈ ਲੋਕਾਂ ਨੇ ਤੁਹਾਨੂੰ ਬਣਾਇਆ ਉਹ ਤੁਸੀਂ ਕੋ- ਕੁਝ ਨਹੀਂ ਕਰ ਰਹੇ। ਹੈਰਾਨਗੀ ਹੁੰਦੀ ਹੈ ਵੀ ਇੱਦਾਂ ਕਿੱਦਾਂ ਸਾਰਾ ਸਿਲਸਿਲਾ ਚੱਲ ਜੂਗਾ। ਲੋਕ ਤਾਂ ਬੜੀ ਆਸਾਂ ਦੇ ਨਾਲ ਜਿਨ੍ਹਾਂ ਨੇ ਜਿਤਾ ਕੇ ਤੁਹਾਨੂੰ ਭੇਜਿਆ ਸੀਗਾ ਤੇ ਸਿਆਸਤ ਤੁਹਾਡੇ ਵੱਲੋਂ ਸਿਰਫ ਉਹੀ ਕੀਤੀ ਜਾ ਰਹੀ ਹੈ ਵੀ ਜਿਹੜੀ ਵਿਅਕਤੀ ਵਿਸ਼ੇਸ਼ ਨੂੰ ਟਾਰਗੇਟ ਕਰਨ ਵਾਲੀ ਹੈ, ਮੁੱਦਿਆਂ ਦੀ ਗੱਲ ਕੋਈ ਵੀ ਨਹੀਂ ਕੀਤੀ ਜਾ ਰਹੀ। ਮੁੱਦਾ ਚਾਹੇ ਰੁਜ਼ਗਾਰ ਦਾ ਹੈ, ਮੁੱਦਾ ਚਾਹੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਹੈ, ਮੁੱਦਾ ਜਿਹੜੀ ਲਗਾਤਾਰ ਘਾਟੇਮੰਦ ਹੋ ਰਹੀ ਪੰਜਾਬ ਦੀ ਕਿਸਾਨੀ ਹੈ, ਮੁੱਦਾ ਚਾਹੇ ਮਜ਼ਦੂਰਾਂ ਨੂੰ ਰੁਜ਼ਗਾਰ ਨਾ ਮਿਲਣ ਦਾ ਹੈ, ਮੁੱਦਾ ਚਾਹੇ ਭਾਰਤ ਦੀ ਸਰਕਾਰ ਦੇ ਵੱਲੋਂ ਮਨਰੇਗਾ ਨੂੰ ਖਤਮ ਕਰਨ ਦੇ ਹੈ, ਮੁੱਦਾ ਚਾਹੇ ਸਾਡੇ ਪੰਜਾਬ ਦੀਆਂ ਸਾਰੀਆਂ ਸੜਕਾਂ ਦਾ ਟੁੱਟੇ ਹੋਣਾ ਹੈ, ਮੁੱਦਾ ਔਰਤਾਂ ਦੀ ਸੁਰੱਖਿਆ ਦਾ ਹੈ ਤੇ ਪੜ੍ਹੀਆਂ ਲਿਖੀਆਂ ਬੱਚਿਆਂ ਦੇ ਰੁਜ਼ਗਾਰ ਦਾ ਹੈ।
ਇਹ ਮੁੱਦਿਆਂ ਦੀ ਕੋਈ ਚਰਚਾ ਨਹੀਂ ਹੈ। ਤੇ ਤੁਹਾਡੇ ਵੱਲੋਂ ਚਾਹੇ ਕਾਂਗਰਸ ਦੇ ਲੀਡਰ ਨੇ ਜਦੋਂ ਇੱਕ ਵਿਸ਼ੇਸ਼ ਆਗੂ ਦੇ ਉੱਪਰ ਤੰਜ ਕੱਸ ਦਿੱਤਾ ਤੇ ਤੁਹਾਡੇ ਵੱਲੋਂ ਬੈਂਡ ਬਾਜਿਆਂ ਦੇ ਨਾਲ ਉਹਦੇ ਘਰ ਦੇ ਬਾਹਰ ਇਹ ਬੈਂਡ ਬਾਜਿਆਂ ਦੇ ਨਾਲ ਕਹਿ ਲਈਏ ਵੀ ਧਰਨੇ ਮੁਜ਼ਾਹਰੇ ਲਾਉਣ ਲੱਗ ਪਏ। ਤੇ ਜਿੱਦਾਂ ਦੇ ਹੰਕਾਰ ਦੇ ਰੂਪ ਦੇ ਵਿੱਚ ਤੁਹਾਡੇ ਮੰਤਰੀਆਂ ਨੇ ਕਿਹਾ ਵੀ ਇਹ ਤਾਂ ਗੱਲ ਹੁਣ ਜੱਗ ਜ਼ਾਹਰ ਹੋ ਗਈ ਹੈ ਵੀ ਪੰਜਾਬ ਦੀ ਸਰਕਾਰ ਜਿਨ੍ਹਾਂ ਆਸਾਂ ਦੇ ਨਾਲ ਲੋਕਾਂ ਨੇ ਜਿਤਾਈ ਸੀਗੀ, ਉਹ ਆਸਾਂ ਪੂਰੀਆਂ ਨਹੀਂ ਹੋ ਰਹੀਆਂ। ਤੇ ਜਿਹੜੀ ਤੁਸੀਂ ਕੱਲ ਮੋਗੇ ਦੇ ਵਿੱਚ ਰੈਲੀ ਕੀਤੀ ਆ, ਉਹ ਮੋਗੇ ਦੀ ਰੈਲੀ ਦੀਆਂ ਪੂਰੇ ਪੰਜਾਬ ਤੇ ਭਾਰਤ ਦੇ ਬਾਹਰੀ ਵੀ ਵਰਲਡ ਦੇ ਵਿੱਚ ਚਰਚਾਵਾਂ ਹੈ ਵੀ ਅਜਿਹਾ ਇੱਕ ਇਨਕਲਾਬ, ਫਰਜ਼ੀ ਇਨਕਲਾਬ ਦੇ ਆਸਰੇ ਲੋ ਪੰਜਾਬ ਦੇ ਲੋਕਾਂ ਨੇ ਅਜਿਹੀ ਸਰਕਾਰ ਦੇ ਨੁਮਾਇੰਦਿਆਂ ਨੂੰ ਜਿਤਾ ਦਿੱਤਾ ਜਿਨ੍ਹਾਂ ਨੇ ਕੁਝ ਵੀ ਨਹੀਂ ਕੀਤਾ ਸਿਵਾਏ ਆਪਣੀਆਂ ਘਰ ਭਰਨ ਦੇ, ਆਪਣੀਆਂ ਝੋਲੀਆਂ ਭਰਨ ਤੇ ਆਪਣੇ ਐਸ਼ੋ ਆਰਾਮ ਦੇ ਸੰਸਾਧਨਾਂ ਨੂੰ ਵੱਧ ਤੋਂ ਵੱਧ ਇਕੱਠਾ ਕਰਨ ਦੇ। ਜ਼ਮੀਨ ਦੇ ਉੱਪਰ ਅੱਜ ਵੀ ਪੰਜਾਬ ਦੇ ਲੋਕ, ਪੰਜਾਬ ਦੀ ਜਵਾਨੀ ਮਾਰੀ ਜਾ ਰਹੀ ਹੈ। ਤੁਹਾਡੇ ਇਸ ਯੁੱਧ ਨਸ਼ਿਆਂ ਦੇ ਵਿਰੁੱਧ ਰੈਲੀ ਦੀ ਅਸਲੀਅਤ ਇਹੀ ਹੈ ਵੀ ਕੱਲ ਤਰਨਤਾਰਨ ਦੇ ਵਿੱਚ ਇੱਕ ਨੌਜਵਾਨ ਦੀ ਓਵਰਡੋਜ਼ ਦੇ ਨਾਲ ਮੌਤ ਹੋਣੀ ਤੇ ਪਰਸੋਂ ਚੌਥ ਅੰਮ੍ਰਿਤਸਰ ਦੇ ਵਿੱਚ ਇੱਕ ਏਐਸਆਈ ਦੇ ਪੁੱਤ ਦੀ ਮੌਤ ਹੋਣੀ। ਮੈਂ ਹੈਰਾਨ ਹੈ ਵੀ ਪੰਜਾਬ ਦੀ ਸਰਕਾਰ ਜਾਂ ਇਹਨਾਂ ਲੀਡਰਸ਼ਿਪ ਜਿਹੜੀ ਮਰਜ਼ੀ ਪਾਰਟੀ ਦੀ ਹੈ, ਇਹਨਾਂ ਨੂੰ ਆਪਸੀ ਤੰਜ਼ ਕੱਸਣ ਤੋਂ ਬਜਾਏ ਸਾਡੇ ਤੁਹਾਡੇ ਵਰਗੇ ਜਿਹੜੇ ਗਰੀਬ ਲੋਕ ਹੈ ਉਹਨਾਂ ਦੇ ਬਾਰੇ ਕੋਈ ਚਿੰਤਾ ਨਹੀਂ ਹੈ। ਇਹ ਅਜਿਹੇ ਹਾਲਾਤਾਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਬਣੂਗਾ ਕੀ? ਇਸ ਕਰਕੇ ਲੋੜ ਹੈ ਵੀ ਇਕੱਠੇ ਹੋ ਕੇ ਜਥੇਬੰਦ ਹੋਵੋ। ਜੇ ਤੁਸੀਂ ਇਕੱਠੇ ਹੋ ਕੇ ਜਥੇਬੰਦ ਨਾ ਹੋਏ ਤੇ ਸਰਕਾਰਾਂ ਇਦਾਂ ਹੀ ਬਦਲਦੀਆਂ ਰਹਿਣੀਆਂ ਤੇ ਤੁਹਾਡੇ ਤੇ ਹਮਲੇ ਹੋਰ ਤਿੱਖੇ ਹੋਈ ਜਾਣੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿੰਦਗੀ ਪੰਜਾਬ ਦੇ ਵਿੱਚ ਸੁਖੱਲੀ ਨਹੀਂ ਰਹਿਣੀ। ਪੰਜਾਬ ਦਾ ਮਾਹੌਲ ਲਗਾਤਾਰ ਜਿਹੜਾ ਹੈ ਆਪਣੇ ਕਿਸਮ ਦੀ ਕਸ਼ਮਕਸ਼ ਦੇ ਵਿੱਚ ਖਤਮ ਹੁੰਦਾ ਜਾ ਰਿਹਾ ਹੈ। ਨੌਜਵਾਨੀ ਪੰਜਾਬ ਦੇ ਵਿੱਚ ਹੁਣ ਰਹਿਣਾ ਨਹੀਂ ਚਾਹੁੰਦੀ, ਕਿਉਂਕਿ ਇੱਥੋਂ ਦਾ ਕਹਿ ਲਈਏ ਵੀ ਕਹਿ ਲਈਏ ਕਾਨੂੰਨ ਵਿਵਸਥਾ ਵੀ ਬੜੀ ਹੈ ਕਟਘਰੇ ਦੇ ਵਿੱਚ ਖੜੀ ਹੋਈ ਹੈ। ਧੰਨਵਾਦ।